ਹਾਂ, ਕੀ ਨਾਂ ਜੀ ਤੁਹਾਡਾ?
ਰਜਵਿੰਦਰ।
ਕਿਹੜਾ ਪਿੰਡ ਹੈ ਜੀ?
ਸ਼ਾਹਪੁਰ ਜਾ।
ਹੁਣ ਜਿਮਨੀ ਚੋਣਾਂ ਹੋ ਰਹੀਆਂ, ਕਿੱਦਾਂ ਦੇਖ ਰਹੇ ਹੋ ਤੁਸੀਂ ਅੱਜ?
ਵਧੀਆ ਹੈ, ਹੋ ਰਹੀ ਹੈ।
ਹਾਂਜੀ, ਤੇ ਕਿਹੜੀ ਕਿਹੜੀ ਹੈ, ਕਿਹੜੇ ਉਮੀਦਵਾਰ ਹੋਣਾ ਚਾਹੀਦਾ ਤੁਹਾਨੂੰ ਮਿਲਣਾ ਚਾਹੀਦਾ?
ਹਾਂਜੀ। ਵਧੀਆ ਹੋਣਾ ਚਾਹੀਦਾ ਜਿਹੜੇ ਨਸ਼ੇ ਬੰਦ ਕਰ, ਨਸ਼ੇ ਨਹੀਂ ਜੇ ਬੰਦ ਹੋ ਰਹੇ।
ਹਾਂਜੀ, ਨਸ਼ੇ ਨਹੀਂ ਬੰਦ ਹੋ ਰਹੇ?
ਨਸ਼ੇ ਬਹੁਤ, ਬੱਚੇ ਬਰਬਾਦ ਹੋ ਚੱਲੇ ਸਾਰੇ।
ਨਹੀਂ, ਜੇਕਰ ਪੰਜਾਬ ਸਰਕਾਰ ਦੀ ਗੱਲ, ਪੰਜਾਬ ਸਰਕਾਰ ਤੇ ਕਹਿ ਰਹੀ ਵੀ ਨਸ਼ੇ ਬੰਦ ਕਰਾ ਰਹੀ ਆ।
ਕਰਵਾ ਰਹੇ ਹੋਣਗੇ ਪਰ ਹੈ ਨਹੀਂ।
ਹਾਂਜੀ,
ਕੋਸ਼ਿਸ਼ ਕਰਦੇ ਹੋਣਗੇ ਪਰ ਹੋਇਆ ਨਹੀਂ।
ਹੋਇਆ ਨਹੀਂ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੋ ਹੀ ਕਹਿੰਦੇ, ਉਹੀ ਸਰਕਾਰ ਆਵੇ ਜਿਹੜੀ ਬੱਚਿਆਂ ਨੂੰ ਬਚਾਵੇ, ਸਾਡੇ ਬੱਚਿਆਂ ਨੂੰ ਬਚਾਵੇ। ਬੱਚੇ ਬਹੁਤ ਬਰਬਾਦ ਹੋ ਚੱਲੇ।
ਤੇ ਭਾਈ ਕਿੱਦਾਂ ਦੇਖ ਰਹੇ ਹੋ ਵੋਟਾਂ ਨੂੰ ਅੱਜ? ਅੱਜ ਕਿਹੜਾ ਪਿੰਡ ਹੈ ਜੀ ਇਹ?
ਬਹੁਤ ਵਧੀਆ ਚੱਲ ਰਿਹਾ ਜੀ। ਸ਼ਾਹਪੁਰ ਜਾਜਨ ਜੀ।
ਹਾਂਜੀ, ਮਾਹੌਲ ਕਿਸ ਤਰ੍ਹਾਂ ਦਾ ਪਿੰਡ ਦਾ?
ਮਾਹੌਲ ਬਹੁਤ ਵਧੀਆ ਜੀ। ਮਾਹੌਲ ਅਜੇ ਤੱਕ ਬਾਬੇ ਦੀ ਕਿਰਪਾ ਰਹੀ, ਹਰ ਸਾਲ ਇੱਥੇ ਬਿਨਾਂ ਲੜਾਈ ਝਗੜੇ ਤੋਂ ਇਲੈਕਸ਼ਨ ਹੁੰਦੀ ਰਹੀ ਹੈ ਜੀ।
ਤੇ ਤੁਸੀਂ ਕੈਂਡੀਡੇਟ ਕਿਹੋ ਜਿਹਾ ਹੋਣਾ ਚਾਹੀਦਾ ਵਾ ਲ- ਹਲਕੇ ਦਾ?
ਕੈਂਡੀਡੇਟ ਵਧੀਆ ਹੋਣਾ ਚਾਹੀਦਾ ਜੀ ਹਲਕੇ ਦਾ, ਇਮਾਨਦਾਰ ਹੋਣਾ ਚਾਹੀਦਾ ਜੀ, ਕੰਮ ਕਰਾਉਣ ਵਾਲਾ ਹੋਣਾ ਚਾਹੀਦਾ ਜੀ।
ਹਾਂਜੀ, ਹਾਂਜੀ ਹਾਂ ਹਾਂਜੀ ਭਾਈ, ਕੀ ਨਾਂ ਜੀ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਅੱਜ ਜਿਮਨੀ ਚੋਣ ਹੋ ਰਹੀ ਆ, ਇਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਹਾਂਜੀ ਹਾਂਜੀ। ਇਹ ਬਹੁਤ ਵਧੀਆ ਮਾਹੌਲ ਹੈ। ਜਿਮਨੀ ਚੋਣਾਂ ਨੂੰ ਇੱਕ ਮੌਕਾ ਮਿਲਿਆ ਆਮ ਪਾਰਟੀ ਨੂੰ, ਤੇ ਅਸੀਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਪੂਰਾ ਇੱਥੋਂ ਆਪਣੇ ਪਿੰਡੋਂ ਪਹਿਲਾਂ ਵੀ ਜਿੱਤਦੇ ਰਹੇ, ਐਤਕਾਂ ਵੀ ਪੂਰੀ ਵੋਟ ਨਾਲ ਜਿਤਾਵਾਂਗੇ ਜੀ।
ਹਾਂਜੀ, ਇਹਦਾ ਖਾਸੀਅਤ ਕੀ ਹੈ ਗੁਰਦੀਪ ਸਿੰਘ ਦੀ?
ਗੁਰਦੀਪ ਸਿੰਘ ਦੀ ਖਾਸੀਅਤ ਇਹਦੀ ਲੋਕਾਂ ਨਾਲ ਉਹਨਾਂ ਦਾ ਪ੍ਰੇਮ ਪਿਆਰ, ਲੋਕਾਂ ਨਾਲ ਵਿਚਰਦੇ ਬਹੁਤ ਵਧੀਆ, ਬੋਲੀ ਬਹੁਤ ਪਿਆਰ ਦੀ ਉਹਨਾਂ ਦੀ, ਇੱਕ ਆਪਣੇ ਉਹਨਾਂ ਦਾ ਸੁਭਾਅ ਪੱਖੋਂ ਵੇਖੀਏ ਸਭ ਤੋਂ ਵਧੀਆ ਸਾਨੂੰ ਲੱਗਦਾ।
ਹੂੰ ਹੂੰ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਚਰਨਜੀਤ ਸਿੰਘ ਚੰਨੀ ਹੈ ਜੀ, ਇਹ ਸ਼ਾਹਪੁਰ ਜਾਜਨ।
ਹਾਂਜੀ, ਕਿਹੜਾ ਪਿੰਡ ਹੈ ਜੀ ਇਹ? ਹਾਂਜੀ, ਤੇ ਕਿਸ ਤਰ੍ਹਾਂ ਦੇਖ ਰਹੇ ਹੋ ਵੋਟਾਂ ਨੂੰ ਅੱਜ?
ਵੇਖੋ, ਵੋਟਾਂ ਨੂੰ ਤੇ ਇਹ ਹੈ ਕਿ ਬੜੀ ਸ਼ਾਂਤੀ ਨਾਲ ਵੋਟਾਂ ਹੋ ਰਹੀਆਂ, ਲੋਕਾਂ 'ਚ ਬਹੁਤ ਐਕਸਾਈਟਮੈਂਟ ਹੈ ਵੋਟਾਂ ਨੂੰ ਲੈ ਕੇ, ਠੀਕ ਹੈ ਜੀ, ਔਰ ਬੜੇ ਪਿਆਰ ਨਾਲ ਲੋਕ ਭਾਈਚਾਰੇ ਨਾਲ ਵੋਟ ਪਾ ਰਹੇ ਆ।
ਕਿਸ ਤਰ੍ਹਾਂ ਕੈਂਡੀਡੇਟ ਹੋਣਾ ਚਾਹੀਦਾ?
ਵੇਖੋ, ਕੈਂਡੀਡੇਟ ਜਿਹੜਾ ਵਾ ਅ, ਲੋਕਾਂ ਦੇ ਕਿੱਤੇ ਵਾਸਤੇ ਹੋਣਾ ਚਾਹੀਦਾ, ਕਿਉਂਕਿ ਲੋਕ ਜਿਹੜਾ ਵਾ ਕੈਂਡੀਡੇਟ ਚੁਣਦੇ ਆ, ਤੇ ਲੋਕ ਕੈਂਡੀਡੇਟ ਨੂੰ ਵੀ ਚਾਹੀਦਾ ਕਿ ਮੈਂ ਇਮਾਨਦਾਰੀ ਨਾਲ ਲੋਕਾਂ ਦੇ ਹਿੱਤ ਵਿੱਚ ਕੰਮ ਕਰਾਂ ਔਰ ਜਿਹੜੇ ਜਿਹੜੇ ਕੰਮ ਹੋਣ ਵਾਲੇ ਆ ਮੈਂ ਪਹਿਲ ਦੇ ਆਧਾਰ ਤੇ ਕਰਾਂ।
ਹਾਂਜੀ ਹਾਂਜੀ,
ਇਮਾਨਦਾਰ ਹੋਣਾ ਚਾਹੀਦਾ, ਸਭ ਤੋਂ ਵੱਡੀ ਗੱਲ।
ਵੋਟ ਕਿਸ ਤਰ੍ਹਾਂ ਵੇਖ ਦੇਖ ਰਹੇ ਹੋ ਅੱਜ?
ਹਾਂਜੀ,
ਵੋਟਾਂ ਨੂੰ ਕਿੱਦਾਂ ਦੇਖ ਰਹੇ ਹੋ ਅੱਜ?
ਵੇਖੋ, ਵੋਟਰਾਂ ਵੋਟਾਂ ਦਾ ਤੇ ਇਹ ਆ ਕਿ ਅ, ਹਰ ਵਾਰੀ ਜਿਹੜੀ ਵੋਟ ਆ ਉਹ ਤੇ ਪ- ਜਿਹੜੀ ਹੈਗੀ ਆ ਆਪਣੀ ਅੰਦਰੂਨੀ ਅ, ਜਿਹੜੀ ਲੋਕਾਂ ਦੀ ਹੈਗੀ ਮਾਨਸਿਕਤਾ ਉਹਦੇ ਅਕੋਰਡਿੰਗ ਚੱਲਦੀ ਆ। ਔਰ ਬੜੀ ਮੈਂ ਵੇਖਣ ਡਿਆ ਸਵੇਰ ਦਾ ਕਿ ਲੋਕਾਂ ਦੇ ਵਿੱਚ ਬੜਾ ਭਾਈਚਾਰਾ ਵਾ ਵੋਟ ਨੂੰ ਲੈ ਕੇ, ਬੜੇ ਅ, ਇਮਾਨਦਾਰੀ ਨਾਲ ਲੋਕ ਵੋਟ ਪਾ ਕੇ ਆ ਰਹੇ ਨੇ।
ਹਾਂਜੀ,
ਇਲੈਕਸ਼ਨ ਚੱਲ ਰਹੀ ਹੈ ਸਾਡੇ ਪਿੰਡ ਦੇ ਵਿੱਚ, ਸਾਡੇ ਹਲਕੇ ਦੇ ਵਿੱਚ ਜਿਮਨੀ ਚੋਣ ਚੱਲ ਰਹੀ ਹੈ।
ਕਿਹੜਾ ਪਿੰਡ ਹੈ ਜੀ ਇਹ?
ਸਾਡਾ ਪਿੰਡ ਸ਼ਾਹਪੁਰ ਜਾਜਨ ਆ।
ਹਾਂਜੀ,
ਇੱਥੇ ਬਹੁਤ ਸੁੱਖ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ ਤੇ ਲੋਕ ਜਿਹੜੇ ਆ ਬੜੀ ਖੁਸ਼ੀ ਨਾਲ, ਬੜੇ ਉਤਸ਼ਾਹ ਨਾਲ ਵੋਟਾਂ ਪਾ ਰਹੇ ਨੇ ਤੇ ਵੋਟਾਂ ਜਿਹੜੀਆਂ ਪੈ ਰਹੀਆਂ ਨੇ।
ਅੱਛਾ, ਹਾਂਜੀ,
ਬਾਕੀ ਸਾਡੀ ਇਹੋ ਹੀ ਦਰਸ਼ਕਾਂ ਨੂੰ, ਸਾਰੇ ਵੋਟਰਾਂ ਨੂੰ ਇਹੋ ਹੀ ਅਪੀਲ ਆ ਵੀ ਸੁੱਖ ਸ਼ਾਂਤੀ ਨਾਲ ਇੱਕ ਸਾਂਝੀਵਾਲਤਾ ਦੇ ਨਾਲ ਵੋਟਾਂ ਪਾਉਣ, ਕਿਸੇ ਨੂੰ ਤਲਖੀ ਚ ਆਉਣ ਦੀ ਕੋਈ ਲੋੜ ਨਹੀਂ ਹੈ।
ਹੂੰ ਹਾਂਜੀ,
ਤੇ ਪਰਮਾਤਮਾ ਅੱਗੇ ਵੀ ਸਾਡੀ ਇਹੋ ਅਰਦਾਸ ਹੈ ਵੀ ਇੱਥੇ ਜਿਹੜੀਆਂ ਵੋਟਾਂ ਨੇ ਉਹ ਸੁੱਖ ਸ਼ਾਂਤੀ ਨਾਲ।
ਪਿੰਡ ਦਾ ਮਾਹੌਲ ਕਿਸ ਤਰ੍ਹਾਂ ਇਸ ਵੇਲੇ?
ਪਿੰਡ ਦਾ ਮਾਹੌਲ ਬਹੁਤ ਵਧੀਆ ਹੈ, ਪਿੰਡ ਦੇ ਵੋਟਰਾਂ ਦੇ ਵਿੱਚ ਬੜਾ ਉਤਸ਼ਾਹ ਹੈ ਵੋਟਾਂ ਪਾਉਣ ਦਾ।
ਹਾਂਜੀ, ਤੇ ਕਿਹੜੀ ਪਾਰਟੀ ਦੇ ਤੁਹਾਡੇ ਹਿਸਾਬ ਨਾਲ ਅੱਗੇ ਜਾ ਰਹੀ ਹੈ ਇਸ ਵੇਲੇ?
ਤੇ ਕਾਫੀ ਦੇਖੋ, ਪਾਰਟੀਆਂ ਦੋਵੇਂ ਜਿਹੜੀਆਂ ਨੇ ਕਾਫੀ ਕੰਪੀਟੀਸ਼ਨ 'ਚ ਨੇ ਤੇ ਉੱਨੀ ਇੱਕੀ ਦਾ ਫਰਕ ਹੋ ਸਕਦਾ ਹੈ।
ਅੱਛਾ, ਹਾਂਜੀ,
ਬਾਕੀ ਜਿਹੜਾ ਬਹੁਤ ਵਧੀਆ ਮਤਲਬ ਦੋਵਾਂ ਪਾਰਟੀਆਂ ਦੇ ਵਿੱਚ ਕੰਪੀਟੀਸ਼ਨ ਹੈਗਾ।
ਹਮ ਕੈਂਡੀਡੇਟ ਕਿਹੋ ਹੋਣਾ ਚਾਹੀਦਾ?
ਕੈਂਡੀਡੇਟ ਦੇਖੋ, ਜਿਹੜਾ ਵੀ ਕੋਈ ਬਣਦਾ ਵਾ, ਮੈਂ ਕਹਿੰਦਾ ਵੀ ਉਹ ਕੈਂਡੀਡੇਟ ਨੂੰ ਲੋਕਾਂ ਦੇ ਕੰਮ ਕਰਨੇ ਚਾਹੀਦੇ ਆ ਤੇ ਗਰਾਊਂਡ ਲੈਵਲ ਤੇ ਆਣ ਕੇ ਲੋਕਾਂ ਦੀ ਦੁੱਖ ਤਕਲੀਫਾਂ ਦਾ ਜਿਹੜਾ ਆ ਉਹ ਸਾਥ ਦੇਣਾ।
ਹਾਂਜੀ।